ਐਮਪੀ ਹੁੰਦੇ ਹੋਏ ਵੀ ਮਾਨ ਸਾਹਿਬ ਨੇ ਇਸ ਪ੍ਰਾਇਮਰੀ ਸਕੂਲ ਲਈ ਗ੍ਰਾਂਟ ਦਿੱਤੀ ਸੀ ਜਿਹਦੇ ਨਾਲ ਪ੍ਰਾਇਮਰੀ ਸਕੂਲ ਦੇ ਕਮਰੇ ਪਏ ਸੀਗੇ ਸੋ ਹੁਣ ਵੀ ਉਹਨਾਂ ਨੇ ਗ੍ਰਾਂਟ ਦਿੱਤੀ ਅਸੀਂ ਧੰਨਵਾਦ ਕਰਦੇ ਤੇ ਹੁਣ ਤੱਕ ਲਗਭਗ 5 ਕਰੋੜ ਦਾ ਲਾਗਤ ਨਾਲ ਤੁਹਾਡੇ ਪਿੰਡ 'ਚ ਜਿਹੜੀ ਕੰਮ ਨੇ ਉਹ ਸ਼ੁਰੂ ਹੋਏ ਨੇ ਜਿਹੜੇ ਵਾਟਰ ਵਰਕਸ ਦਾ ਕੰਮ ਸੀਗਾ ਮੇਨ 2 ਕਰੋੜ ਦੀ ਲਾਗਤ ਨਾਲ ਉਹ ਵੀ ਸ਼ੁਰੂ ਹੋਇਆ ਲਾਇਬ੍ਰੇਰੀ ਜਿਹੜੀ ਆ ਉਹ ਵੀ ਬਣ ਰਹੀ ਹੈ ਇਦਾਂ ਹੀ ਤੁਹਾਡੇ ਨਾਲ ਆ ਜੀ ਤੁਹਾਡਾ ਪੈਸਾ ਟੋਟਾ ਦਿੱਤਾ ਹੋਇਆ ਪੈਸਾ ਤੇ ਤੁਹਾਡੇ ਤੇ ਹੀ ਲਾਵਾਂਗੇ ਜੀ ਰੁਪਈਏ ਦੀ heira-pheri ਨਹੀਂ ਹੈਗੀ ਇਹ ਸਰਕਾਰ 'ਚ ਨਾ ਅਸੀਂ ਰੱਖਣਾ ਨਾ ਅਸੀਂ ਰੱਖੀਏ ਤੁਹਾਡਾ ਪੈਸਾ ਤੁਹਾਡੇ ਤੇ ਲੱਗੇ ਇਤੋਂ ਵੱਡੀ ਸਾਡੇ ਲਈ ਖੁਸ਼ੀ ਦੀ ਕੋਈ ਗੱਲ ਨਹੀਂ ਹੋ ਸਕਦੀ ਕੁਝ ਵੀ ਤੁਹਾਡੇ ਪਿੰਡ ਦਾ ਪਿਆਰ ਹੈ ਜੀ ਜਿਹੜਾ ਤੁਸੀਂ ਸਾਰੇ ਇੱਥੇ ਚੱਲ ਕੇ ਆਏ ਹੋ ਮਿਲਦੇ ਰਹਨੇ ਹੋ ਪਹਿਲਾਂ ਵੀ ਤੁਹਾਡੇ ਨਾਲ ਦਰਸ਼ਨ ਮੇਲੇ ਹੁੰਦੇ ਰਹਿੰਦੇ ਨੇ ਪਰ ਅੱਜ ਖੁਸ਼ੀ ਹੈ ਜਿਹੜੀ ਉਹ ਦੁਗਣੀ ਹੈ ਕਿਉਂਕਿ ਜਿਹੜੀ ਬਹੁਤ ਲੰਬੇ ਸਮੇਂ ਦੀ ਮੰਗ ਸੀਗੀ ਤੇ ਜਿਹੜਾ ਸਕੂਲ ਹੈ ਉਹ ਬਹੁਤ ਹੀ ਖਸਤਾ ਹਾਲਤ ਚ ਸੀ ਕਮਰਿਆਂ ਦੀ ਲੋੜ ਸੀ ਉਹ ਅੱਜ ਪੂਰੀ ਹੋਈ ਹੈ ਸਰਕਾਰ ਨੇ ਮਾਨ ਸਰਕਾਰ ਨੇ 72 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਅੱਜ ਸਕੂਲਾਂ ਦੇ ਕਮਰਿਆਂ ਲਈ ਦਿੱਤੀ ਸੀ ਉਹ ਕਮਰੇ ਅੱਜ ਬਣ ਕੇ ਤਿਆਰ ਨੇ ਖੁਸ਼ੀ ਦੀ ਗੱਲ ਇਹ ਹੈ ਕਿ ਆਪਣੇ ਮੌਸਮ ਜਿਹੜਾ ਉਹ ਤਾਂ ਜਾਂ ਤਾਂ ਬੇਹੱਦ ਦੀ ਗਰਮੀ ਹੁੰਦੀ ਹੈ ਜਾਂ ਠੰਡ ਹੁੰਦੀ ਹੈ ਸੋ ਇਹ ਸਕੂਲ 'ਚ ਕਮਰੇ ਪੈਣ ਨਾਲ ਇੰਨਾ ਤਾਂ ਹੈਗਾ ਕਿ ਬੱਚਿਆਂ ਨੂੰ ਇੱਕ ਵਧੀਆ ਜਗ੍ਹਾ ਬੈਠਣ ਨੂੰ ਮਿਲੇ ਗਰਮੀਆਂ 'ਚ ਪੱਖੇ ਚੱਲਣਗੇ ਸਿਆਲ 'ਚ ਜੇ ਖਿੜਕੀਆਂ ਬਾੜੀਆਂ ਬੰਦ ਕਰਕੇ ਬੱਚੇ ਆਪਦਾ ਪੜਸਣਾ ਦਿੰਨੇ ਪਹਿਲਾਂ ਆਪਾਂ ਦੇਖਦੇ ਰਹਿੰਨੇ ਆਂ ਵੀ ਕਈ ਵਾਰੀ ਬੱਚੇ ਬਾਹਰ ਬੈਠ ਕੇ ਪੜ੍ਹਦੇ ਹੁੰਦੇ ਨੇ ਪੇੜਾਂ ਥੱਲੇ ਦਰਖਤਾਂ ਥੱਲੇ ਸੋ ਅੱਜ ਇਹ ਗੱਲੋਂ ਤਾਂ ਆਪਾਂ ਨਿਸ਼ਚਿੰਤ ਹੋ ਗਏ ਆਂ ਕਿ ਬੱਚਿਆਂ ਲਈ ਇੱਕ ਵਧੀਆ ਮਾਹੌਲ ਹੈ ਪੜ੍ਹਾਈ ਲਈ ਬੱਚਾ ਵੀ ਤਾਂ ਹੀ ਪੜ੍ਹ ਸਕਦਾ ਹੈ ਟੀਚਰ ਤਾਂ ਹੀ ਪੜ੍ਹਾ ਸਕਦਾ ਹੈ ਜੇ ਮਾਹੌਲ ਮਿਲੇ ਪ੍ਰਾਣੀਆ ਸਰਕਾਰਾਂ ਨੇ ਇਹਨਾਂ ਚੀਜ਼ਾਂ ਤੇ ਗੌਰ ਨਹੀਂ ਕੀਤਾ ਕਿ ਮਾਹੌਲ ਠੀਕ ਹੋਣਾ ਚਾਹੀਦਾ ਹੈ ਮਾਨ ਸਰਕਾਰ ਜਦ ਦੀ ਹੋਂਦ ਚਾਹੀਏ ਤੇ ਦੋ ਹੀ ਮੇਨ ਅਜੰਡੇ ਸੀਗੇ ਕਿ ਅਸੀਂ ਸਿੱਖਿਆ ਵੱਲ ਤੇ ਸਿਹਤ ਵੱਲ ਧਿਆਨ ਦੇਈਏ ਜੇ ਸਿੱਖਿਆ ਹੋਊਗੀ ਤਾਂ ਹੀ ਆਪਣਾ ਦੇਸ਼ ਪੰਜਾਬ ਹੈ ਜਿਹੜਾ ਅੱਗੇ ਵਧ ਸਕਦਾ ਤੇ ਉਹਦੇ ਬਾਵਤੀ ਪਹਿਲਾਂ ਵੀ ਮਾਨ ਸਰਕਾਰ ਨੇ ਗ੍ਰਾਂਟਾ ਤੁਹਾਡੇ ਪਿੰਡ ਚ ਹੋਰ ਵੀ ਮਈਆਂ ਕਰਾਈਆਂ ਨੇ ਐਮਪੀ ਹੁੰਦਿਆਂ ਹੋਇਆਂ ਵੀ ਮਾਨ ਸਰ ਨੇ ਇਸ ਪ੍ਰਾਇਮਰੀ ਸਕੂਲ ਲਈ ਗ੍ਰਾਂਟ ਦਿੱਤੀ ਸੀ ਜਿਹਦੇ ਨਾਲ ਪ੍ਰਾਇਮਰੀ ਸਕੂਲ ਦੇ ਕਮਰੇ ਪਏ ਸੀਗੇ ਸੋ ਹੁਣ ਵੀ ਉਹਨਾਂ ਨੇ ਗ੍ਰਾਂਟ ਦਿੱਤੀ ਅਸੀਂ ਧੰਨਵਾਦ ਕਰਦੇ ਆਂ ਸਰਕਾਰ ਦੇ ਤੇ ਹੁਣ ਤੱਕ ਲਗਭਗ 5 ਕਰੋੜ ਦਾ ਲਾਗਤ ਨਾਲ ਤੁਹਾਡੇ ਪਿੰਡ 'ਚ ਜਿਹੜੇ ਕੰਮ ਨੇ ਉਹ ਸ਼ੁਰੂ ਹੋਏ ਨੇ ਜਿਹੜੇ ਵਾਟਰ ਵਰਕਸ ਦਾ ਕੰਮ ਸੀਗਾ ਮੇਨ 2 ਕਰੋੜ ਦੀ ਲਾਗਤ ਨਾਲ ਉਹ ਵੀ ਸ਼ੁਰੂ ਹੋਇਆ ਲਾਇਬ੍ਰੇਰੀ ਜਿਹੜੀ ਆ ਉਹ ਵੀ ਬਣ ਰਹੀ ਹੈ ਤੇ ਇਹ ਵੀ ਅਸੀਂ ਆਸ ਕਰਦੇ ਆਂ ਕਿ ਜਲਦ ਮੋਹੱਲਾ ਕਲੀਨਿਕ ਵੀ ਤੁਹਾਡੇ ਪਿੰਡ ਨੂੰ ਵਹੀਆ ਕਰਾਇਆ ਜਾਏਗਾ ਉਹਦੇ ਲਈ ਵੀ ਅਸੀਂ ਪੁਰਜ਼ੋਰ ਮਿਹਨਤ ਕਰਾਂਗੇ ਸੀਐਮ ਸਾਹਿਬ ਨੂੰ ਤੁਹਾਡੀ ਸੋ ਅਸੀਂ ਕਰਾਂਗੇ ਕਿ ਪਿੰਡ ਦੇ ਲੋਕਾਂ ਨੂੰ ਜਿਹੜੀਆਂ ਜਿਹੜੀਆਂ ਮੰਗਾਂ ਨੇ ਪੂਰੀਆਂ ਹੋਣ ਸੋ ਇਦਾਂ ਹੀ ਚੱਲਦਾ ਰਹੇਗਾ ਜੀ ਜਿਹੜੀਆਂ ਵੀ ਹੋਰ ਮੰਗਾਂ ਨੇ ਪਿੰਡ ਦੀਆਂ ਕਮਿਊਨਿਟੀ ਹਾਲ ਹਾਲ ਦੀ ਮੰਦ ਸੀ ਕਿ ਉਹ ਵੀ ਬਣ ਰਿਹਾ ਸੋ ਇਦਾਂ ਹੀ ਤੁਹਾਡੇ ਨਾਲ ਆ ਜੀ ਤੁਹਾਡਾ ਪੈਸਾ ਤੁਹਾਡਾ ਦਿੱਤਾ ਹੋਇਆ ਪੈਸਾ ਤੇ ਤੁਹਾਡੇ ਤੇ ਹੀ ਲਾਵਾਂਗੇ ਜੀ ਰੁਪਈਏ ਦੀ ਹਿਰਾਫੇਰੀ ਨਹੀਂ ਹੈਗੀ ਇਹ ਸਰਕਾਰ 'ਚ ਨਾ ਅਸੀਂ ਰੱਖਣਾ ਨਾ ਅਸੀਂ ਰੱਖੀਏ ਤੁਹਾਡਾ ਪੈਸਾ ਤੁਹਾਡੇ ਤੇ ਲੱਗੇ ਇਹ ਤੋਂ ਵੱਡੀ ਸਾਡੇ ਲਈ ਖੁਸ਼ੀ ਦੀ ਕੋਈ ਗੱਲ ਨਹੀਂ ਹੋ ਸਕਦੀ ਸੋ ਤੁਹਾਨੂੰ ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਲਈ ਇੱਕ ਵਾਰ ਆਪਾਂ ਇਨਕਲਾਬ ਦੇ ਨਾਮ ਦੇ ਨਾਰਾ ਲਾ ਦਈਏ ਜੀ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਸਤਿ ਸ਼੍ਰੀ ਅਕਾਲ ਭਗਵਾਨ ਸਿੰਘ ਜਿੰਦਾਬਾਦ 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 ਬੋਲੇ ਸੋਨਹਿਰਾ